ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆ ਜਿਹੜੀ ਮੈਂ ਵੀਡੀਓ ਵਿਖਾਉਣ ਲੱਗਾ ਤੁਹਾਨੂੰ, ਇਹ ਕੋਈ ਐਮਪੀ ਜਾਂ ਰਾਜਸਥਾਨ ਨਹੀਂ, ਇਹ ਪੰਜਾਬ ਦੀ ਵੀਡੀਓ ਆ। ਇੱਧਰ ਵੇਖ ਸਕਦੇ ਜੇ ਤੇ ਇੱਧਰ ਜਿਹੜਾ ਝੋਨਾ ਲੱਗਾ ਉਹ ਵੀ ਵੇਖ ਸਕਦੇ ਜੇ ਤੇ ਉਹ ਝੋਨਾ ਵੇਖ ਸਕਦੇ ਜੇ, ਉਹਦੇ 'ਚ ਕੀ ਹਾਲ ਬਣ ਡਿਆ। ਤੇ ਹੋ ਸਕਦਾ ਵਾ ਵੀ ਅਸੀਂ ਕਿਉਂਕਿ ਲਾਈਟ ਨੂੰ ਉਡੀਕਦਿਆਂ ਬਹੁਤ ਟਾਈਮ ਹੋ ਗਿਆ, ਨਾ ਤਾਂ ਅੱਗੇ ਤਾਂ ਚਿੱਕੜ ਬਣਨਾ ਹੀ ਕੀ ਸੀਗਾ, ਜਿਹੜਾ ਪਿੱਛੇ ਝੋਨਾ ਸਾਡਾ ਲੱਗਾ ਉਹ ਵੀ ਨਹੀਂ ਭਰੀਚ ਰਿਹਾ। ਜਨਰੇਟਰ ਦਾ ਪ੍ਰਬੰਧ ਕਰਨਾ ਪਊਗਾ ਸਾਨੂੰ। ਤੇ ਬਾਕੀ ਮੈਂ ਅੱਗੇ ਵੀ ਇੱਕ ਦਿਨ ਪੋਸਟ ਪਾਈ ਸੀ ਵੀ ਲਾਈਟ ਦਾ ਬੜਾ ਮੰਦਾ ਹਾਲ ਆ। ਕਈ ਵੀਰ ਕਹਿ ਦਈਏ ਵੀ ਮਾੜਾ ਚੰਗਾ ਵੀ ਬੋਲਦੇ ਸੀ ਕਮੈਂਟਾਂ ਦੇ ਵਿੱਚ। ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਵੀ ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਕੱਲ੍ਹ ਚਾਰ ਘੰਟੇ ਚੱਲੀ ਜੇ, ਅੱਜ ਫੇਰ ਅਗਲਿਆਂ ਮੈਸੇਜ ਪਾਤਾ ਵੀ ਛਿਆਹਠ ਕੇ ਵੀ ਬੰਦ ਆ ਤੇ ਕੱਲ੍ਹ ਕਹਿੰਦਾ ਸੀ ਪਾਵਰ ਕੱਟ। ਤੇ ਆਹ ਵੇਖ ਲਓ, ਤੁਹਾਡੇ ਅੱਖਾਂ ਦੇ ਸਾਹਮਣੇ ਆ ਝੋਨਿਆਂ ਦਾ ਕੀ ਹਾਲ ਬਣਿਆ ਖੜਾ। ਤੇ ਉਹ ਚਿੱਕੜ ਭਰੀਚਣ ਨੂੰ ਅੱਜ ਡੇਢ ਕਿੱਲਾ ਥਾਂ ਤੇ ਚੌਥਾ ਪੰਜਵਾਂ ਦਿਨ ਹੋ ਗਿਆ ਪਾਣੀ ਛੱਡੇ ਨੂੰ, ਤੇ ਵੀ ਉਹ ਸ਼ਾਇਦ ਬਣ ਜਾਊਗਾ ਲਾਈਟ, ਪਰ ਘੰਟਾ ਛੱਡਦੇ ਆ, ਬੰਦ ਕਰ ਦਿੰਦੇ ਆ, ਫਿਰ ਉਹੀ ਹਾਲ ਏ। ਤੇ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਕਿ ਇਦੋਂ ਤਾਂ ਕਿਸਾਨਾਂ ਨੂੰ ਤੁਸੀਂ ਬਿਲਕੁਲ ਹੀ ਲਾਈਟ ਬੰਦ ਕਰ ਦਿਓ ਵੀ ਭਾਈ ਅਸੀਂ ਨਹੀਂ ਦੇਣੀ, ਵੀ ਝੋਨਾ ਲਾਉਣਾ ਲਾਵੋ, ਨਹੀਂ ਲਾਉਣਾ ਨਾ ਲਾਵੋ, ਤੁਹਾਡੀ ਮਰਜ਼ੀ ਆ, ਠੀਕ ਆ ਨਾ। ਐਵੇਂ ਲਾਰੇ ਲੂਰੇ ਲਾਉਣ ਦੀ ਲੋੜ ਕੋਈ ਨਹੀਂ ਗੀ, ਜ਼ਿਮੀਂਦਾਰਾਂ ਨੂੰ ਖੇਚਲ ਖਰਾਬ ਕਰਨ ਦੀ ਲੋੜ ਕੋਈ ਨਹੀਂ ਗੀ। ਤੁਹਾਡੇ ਸਾਰੇ ਸਾਹਮਣੇ, ਆਪਣੇ ਇੱਕ ਇਕੱਲਿਆਂ ਦਾ ਨਹੀਂ, ਦੇਖ ਲਓ ਜਿੱਧਰ ਨੂੰ ਨਿਗਾਹ ਜਾਂਦੀ ਹੈ ਸਾਰੇ ਪਾਸੇ ਹੀ ਇਹੋ ਹਾਲ ਹੋਇਆ ਪਿਆ ਹੈ। ਤੇ ਸਾਡੀਆਂ ਜਿਹੜੀਆਂ ਕਿਸਾਨ ਯੂਨੀਅਨ ਨੇ, ਫਤਿਹਗੜ੍ਹ ਸਭਰਾ ਫੀਡਰ ਆ ਜਿਹੜਾ ਜਿੱਦੀ ਤੁਹਾਡੀ ਮੈਂ ਵੀਡੀਓ ਪਾ ਰਿਹਾ, ਯੂਨੀਅਨ ਵੀ ਸਾਡੀਆਂ ਨਹੀਂ ਬੋਲਦੀਆਂ, ਪਤਾ ਨਹੀਂ ਕੀ ਕਾਰਨ ਆ। ਦੂਜੀਆਂ ਸਰਕਾਰਾਂ ਹੁੰਦੀਆਂ ਸੀ, ਉਹਨਾਂ ਦੇ ਬਰਖਲਾਫ ਬੜੇ ਧਰਨੇ ਲੱਗਦੇ ਸੀ, ਪਰ ਹੁਣ ਨਹੀਂ ਬੋਲਦੀਆਂ। ਖਣੀ ਹੁਣ ਕਿਸਾਨ ਦੇ ਕੋਲ ਕਹਿ ਦਈਏ ਵੀ ਪੈਸੇ ਜ਼ਿਆਦੇ ਆ ਗਏ ਆ ਜਾਂ ਕਿਸ ਤਰ੍ਹਾਂ, ਮੈਨੂੰ ਇਸ ਗੱਲ ਦਾ ਪਤਾ ਨਹੀਂ ਗਾ। ਬਾਕੀ ਲਾਈਟ ਦਾ ਬਹੁਤ ਜ਼ਿਆਦਾ ਹੀ ਮੰਦਾ ਹਾਲ ਹੋ ਚੁੱਕਾ, ਜਿਹੜਾ ਵੀ ਕਹਿ ਦਈਏ ਆਪਾਂ ਵੀ ਇੰਨੀਆਂ ਮੈਂ ਜਿੰਨਾ ਚਿਰ ਆਪਾਂ ਵਾਹੀ ਕੀਤੀ ਆ, ਜਿੰਨਾ ਚਿਰ ਆਪਾਂ ਝੋਨਾ ਲਾਉਂਦੇ ਰਹੇ, ਚਲੋ ਇਸ ਤਰ੍ਹਾਂ ਕੈਪਟਨ ਦੀ ਸਰਕਾਰ ਵੇਲੇ ਹੋਇਆ ਸੀਗਾ, ਪਰ ਉਦੋਂ ਵੀ ਜੇ ਕੋਈ ਛੇ ਜਾਂ ਸੱਤ ਘੰਟੇ ਲਾਈਟ ਦਿੰਦੇ ਸੀ ਨਾ, ਉਹ ਟਿਕ ਕੇ ਚੱਲਦੀ ਹੁੰਦੀ ਸੀ। ਮੰਨ ਲਓ ਘੰਟਾ ਦੋ ਘੰਟੇ ਜ਼ਰੂਰ ਘੱਟ ਦਿੰਦੇ ਰਹੇ ਆ, ਪਰ ਟਿਕ ਕੇ ਚੱਲਦੀ ਸੀ। ਪਰ ਇਹਨਾਂ ਤਰ੍ਹਾਂ ਨਹੀਂ, ਇਹ ਤਾਂ ਘੰਟਾ ਕੁ ਛੱਡ ਕੇ ਫਿਰ ਟ੍ਰਿਪ ਮਾਰ ਦਿੰਦੇ ਆ ਵੀ ਘੰਟਾ ਇੱਕ ਪਾਵਰ ਕੱਟ, ਫਿਰ ਘੰਟਾ ਛੱਡ ਕੇ ਫਿਰ ਪਾਵਰ ਕੱਟ। ਜੇ ਦੇਣੀ ਆ ਵੀਰੋ ਚਾਰ ਘੰਟੇ ਦੇ ਦਿਓ, ਪੰਜ ਦੇ ਦਿਓ, ਪਰ ਦੋ ਤੇ ਇੱਕ ਸਾਰ ਯਾਰ, ਠੀਕ ਹੈ ਨਾ। ਇਹ ਬੇਨਤੀ ਹੈ ਤੁਹਾਡੇ ਚਰਨਾਂ 'ਚ ਵੀ ਜ਼ਿਮੀਂਦਾਰ ਦਾ ਕੁਛ ਸੋਚੋ। ਹੁਣ ਆਹ ਵੇਖੋ ਜਨਰੇਟਰ ਚੱਲਣਗੇ ਇੱਥੇ, ਉਹ ਸ਼ਾਮਾਂ ਨੂੰ ਹੋ ਸਕਦਾ ਲੱਗ ਜਾਣ, ਕਿਉਂਕਿ ਲਾਈਟ ਤਾਂ ਆਉਣੀ ਨਹੀਂ। ਲਾਈਟ ਆ ਇੱਕ ਘੰਟਾ ਚੱਲੀ ਅੱਜ, ਕੱਲ੍ਹ ਚਾਰ ਘੰਟੇ ਚੱਲੀ, ਅੱਜ ਇੱਕ ਘੰਟਾ ਚੱਲੀ ਹੈ। ਅੱਜ ਹੁਣ ਤੋਂ ਬਾਅਦ ਅਸੀਂ ਮਿਹਨਤ ਲਾਤੀ ਵੀ ਲਾਈਟ ਨਹੀਂ ਆਉਣੀ। ਜਦੋਂ ਇਸ ਤਰ੍ਹਾਂ ਕਰਨ ਲੱਗ ਪੈਣਾ ਛਿਆਹਠ ਕੇ ਵੀ ਬੰਦ ਜਾਂ ਪਾਵਰ ਕੱਟ, ਲਾਈਟ ਨਹੀਂ ਛੱਡਦੇ ਹੁੰਦੇ। ਤੇ ਇਹ ਤੁਹਾਡੇ ਕਿਸਾਨ ਵੀਰੋ ਸਾਹਮਣੇ ਦੀ ਗੱਲ ਆ। ਹੁਣ ਵੀਰ ਕਈ ਆਖਣਗੇ ਸਾਡੇ ਅੱਠ ਘੰਟੇ ਪੂਰੀ ਆਉਂਦੀ, ਵੀਰ ਤੁਹਾਡੇ ਆਉਂਦੀ ਹੋਊਗੀ, ਸਾਡੇ ਵੇਖ ਲਓ ਇਹੋ ਹਾਲ ਜੇ।